மானசா வேவச்சீக்க மராஜே சீக்கா சார அீக்கா ਸੁਭਿਆਰ ਹਾਰੀ ਹਾਰੀ ਟੱਕਰਾਂ ਵੇ ਜੱਟ ਜਿੱਤ ਕੇ ਕਮਰਾ ਅਧਿਆਕਾਰੀ ਨਰਕਾਰ ਸੀ ਕਾਂਗਰਸ ਚਿੰਦਾਬਦ ਹੁਣ ਮੈਂ ਕੀ ਬੋਲਾਂ ਹੁਣ ਮੈਂ ਕੀ ਬੋਲਾਂ ਜਦੋਂ ਆਪ ਵੀ ਕਹਿੰਦਾ ਵੀ ਚੀਕਾ ਪਵਾ ਦੇਵਾਂਗੇ ਉਹਨਾਂ ਦੀ ਚੀਕਾ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋੜਾ ਨੂੰ ਕੋਈ ਟਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਆਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਕਿਹਨ ਕੀ ਕਹਾਂ ਨੂੰ ਚਾਹੁੰਦੇ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਫੇ ਕਾਲੀ ਦਲ ਦੀ ਭੱਟੀ ਭਾਈ ਤੇ ਭਾਈ ਇਹਨੇ ਬੋਚੀ ਐ ਦੇ ਖੂਨ ਵੇ ਨਾਲੇ ਉੱਟੀ ਜਾਵੇ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਬੋਟਾਂ ਵਾਲੀ ਇੱਕ ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਘੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਤੇਲਤ ਦੀ 4 ਜੂਨ ਤੋਂ ਬਾਅਦ ਬਾਦਲ ਪਰਵਾਰ ਦੀ ਰਾਜਨੀਤੀ ਚੋਂ ਪੱਕੀ ਮੈਂ ਆਪਣੇ ਜਿੰਦਾਬਾਦ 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 ਬਾਸਾਬੇ ਜਿੰਦਾਬਾਦ ਇਹ ਤੁਹਾਡਾ ਬੂਟਾ ਲਾਇਆ ਤੁਸੀਂ ਟਿਕਟ ਦਿੱਤੀ ਸੀ ਜਨਾਵੇ ਤੋਂ ਤੇ ਜਨਾਵੇ ਵਾਲਿਆਂ ਨੇ ਐਮਐਲਏ ਬਣਾਇਆ ਤੁਸੀਂ ਮੰਤਰੀ ਬਣਾਇਆ ਜੇ ਜੇ ਤੁਸੀਂ ਡਿਊਟੀ ਦਿੱਤੀ ਹਰਦਾ ਕੀਤੀ ਆ ਹੁਣ ਲੋਕ ਸਭਾ ਦੇ ਵਿੱਚ ਵੀ ਜੇ ਜਿਹੜੀ ਤੁਹਾਡੀ ਡਿਊਟੀ ਆ ਪੂਰੀ ਪੂਕਤਾਵਾਂਗੇ ਉਹ ਰਮਨ ਸਿੰਘ ਬੀ ਇਹ ਸੀਟ ਜਿਹੜੀ ਆ ਉਹ ਜਿੱਤ ਕੇ ਅੱਪਾ ਮਾਨ ਸਾਹਿਬ ਦੀ ਝੋਲੀ ਚ ਪੋੜੀ ਆ ਜੋ ਸਾਰਿਆਂ ਨੇ ਤੱਕੜੇ ਹੋ ਕੇ ਅਗਲੇ 4-5 ਸਾਲ ਜਿਹੜਾ ਕੰਮ ਕਰਦੇ ਆਪਣੀ ਸੀਟ ਨੂੰ ਜਿੱਤ ਕੇ ਮਾਨ ਸਾਹਿਬ ਨੂੰ ਮਾਨ ਸਾਹਿਬ ਨੂੰ ਜਿਹੜਾ ਇਹਨਾਂ ਦੀ ਚੋਰੀ ਪਾੜੜੀਆਂ ਤੇਰਾ ਜੀਦੋ ਕਰਦੀ ਹੈ ਸਭ ਤੋਂ ਪਹਿਲਾਂ ਆਪਣੀ ਲੀਡ ਆਉਗੀ ਤੁਸੀਂ ਖਿਮਦਾਉ ਨਾ ਪੂਰੇ ਬਸਤਾਂ ਚ ਪੂਰੇ ਇਲਾਕੇ ਦੇ ਵਿੱਚ ਹੁਣ ਵਜੀਠੇ ਚੱਲੇ ਆਂ ਦੇਖਿਓ ਤੁਸੀਂ ਉੱਥੇ ਵੀ ਕੀ ਕਰਦਾ ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਮੈਂ ਮਾਨ ਸਾਹਿਬ ਨੂੰ ਕਹੂਗਾ ਮਾਨ ਸਾਹਿਬ 2 ਮਿੰਟ ਹੋਰ ਲਾਓ ਜੀ ਆ ਇੱਕ ਮੈਂ ਇੱਕ ਮੈਂ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹਨਾ ਅੱਗੇ ਨਾ ਗਾਹ ਨਾ ਗੱਲ ਕਰ ਦਿਓ ਇੱਥੇ ਰੱਖਿਓ ਆਪਦੇ ਤੱਕ ਹੀ ਰੱਖਿਓ ਬਸ ਇੱਥੇ ਰੱਖਿਓ ਮੈਂ ਉਹ ਕੁਝ ਅਫਸਰ ਨੇ ਕੁਝ ਅਫਸਰ ਨੇ ਜਿਹੜੇ ਉਹਨਾਂ ਨਾਲ ਵੀ ਰੱਖ ਰਹਿੰਦੇ ਨੇ ਕੋਈ ਕੋ ਕੋਨਾਂ ਕੋਲੇ ਪ੍ਰੋਟੋਕਾਲ ਹੈ ਡਿਪਟੀ ਮੁੱਖ ਮੰਤਰੀ ਰਿਆ ਉਹਦੀ ਘਰ ਵਾਲੀ ਹਰਸਿਮਰਤ ਕੌਰ ਮੰਤਰੀ ਰਹੀ ਹੈ ਉਹ ਪ੍ਰੋਟੋਕਾਲ ਹੈ ਅਫਸਰ ਨਾਲ ਦੇਣੇ ਪੈਂਦੇ ਪਰ ਉਹ ਅਫਸਰ ਪੰਜਾਬ ਆਪਣੇ ਨੇ ਉਹ ਮੈਨੂੰ ਦੱਸ ਦਿੰਦੇ ਆ ਮੈਂ ਕਿਹਾ ਵੀ ਕਿਵੇਂ ਐ ਹਾਲ ਕੀ ਐ ਦੋਨਾਂ ਦਾ ਉਹ ਕਹਿੰਦਾ ਜੀ ਗਾਹਾਂ ਗੱਲ ਨਾ ਕਰਿਓ ਮੈਂ ਤਾਂ ਗਾਹਾਂ ਕੀਤੀ ਨਹੀਂ ਆਹ ਤਹਾਂ ਆਪਣੀ ਸਰਕਾਰ ਬਣ ਰਹੀ ਐ ਮੋਦੀ ਤਹਾਂ ਇੰਡੀਆ ਗਠਜੰਗਨ ਦੀ ਸਰਕਾਰ ਬਣ ਕੇ ਇਹਨੇ ਮੰਤਰੀ ਬਣ ਜਾਣਾ ਮੈਂ ਤੁਹਾਨੂੰ ਦੱਸ ਦਿੰਦਾ ਫਿਰ ਜੋ ਅੱਛਾ ਇਹਨੂੰ ਇਹਨੂੰ ਕਿਹੜਾ ਪਾਰਲੀਮੈਂਟ ਚ ਇਹਨੂੰ ਕਿਹੜਾ ਮਾਈਕ ਦੀ ਲੋੜ ਹੈ ਮਾਈਕ ਤਾਂ ਇੱਥੇ ਰਹਿ ਜਾਂਦਾ ਇਹ ਇੱਥੇ ਉਹ ਹਿੱਤੇ ਹੀ ਬੋਲੂਆਂ ਜਦੋਂ ਇਹ ਖੜਾ ਹੋਇਆ ਕਰੂ ਸਪੀਕਰ ਕੰਬਿਆ ਕਰੂ ਵੀ ਆਹ ਕੌਣ ਆ ਓਏ ਬੋਲ ਬੋਲ